ਸਭ ਜਾਣ ਕੇ ਵੀ ਅਣਜਾਣ ਬਣਦੇ ਰਹੇ, ਪਲ ਵਿਛੜਨ ਵਾਲੇ ਗਲ ਚੋਂ ਨੀ ਲੰਘਦੇ ਪਏ। ਕੀਹਤੋਂ ਜਾ ਕੇ ਮੰਗੀਏ ਸਲਾਹ ਤੇ ਕਿਹਨੂੰ ਜਾ ਕੇ ਦੁੱਖ ਦਸੀਏ? ਜਿੱਥੇ ਮਿਲ ਜਾਵੇ ਦਿਲ ਨੂੰ ਸਕੂਨ, ਕਿਹੜੀ ਦੁਨੀਆ 'ਚ ਜਾ ਵਸੀਏ? ਸੱਜਣਾ ਜੇ ਸੰਭਲ ਗਿਆ ਤਾਂ ਮੈਨੂੰ ਵੀ ਤਰੀਕਾ ਦੱਸ ਦਈਂ। ਵੈਸੇ ਕਰਨੀਆਂ ਬਣਦੀਆਂ ਨਹੀਂ, ਤਾਂ ਵੀ ਕਰੇ ਜੇ ਉਡੀਕਾਂ ਦੱਸ ਦਈਂ। ਸੱਜਣਾ ਜੇ ਸੰਭਲ ਗਿਆ ਤਾਂ ਮੈਨੂੰ ਵੀ।